ਗੁਰਦਾਸਪੁਰ ਹਨੂਮਨ ਚੌਂਗ ਦੇ ਵਿੱਚ ਦੀਪ ਉਸਤਵ ਕਰਨ ਦਾ ਚੌਥੇ ਪ੍ਰੋਗਰਾਮ ਦੇ ਵਿੱਚ ਅਸੀਂ 11000 ਇੱਕ ਦੀਪਕ ਜਲਾਏ ਆ ਸਾਡਾ ਜਿਹੜਾ ਪ੍ਰੋਗਰਾਮ ਦਾ ਮਕਸਦ ਤੇ ਮਿਸ਼ਨ ਔਨ ਵਾਲੀ ਪੀੜੀ ਨੂੰ ਆਪਣੇ ਸਨਾਤਨ ਧਰਮ ਦੇ ਨਾਲ ਜੋੜਨ ਦਾ ਬਹੁਤ ਕਾਮਯਾਬ ਸਾਰੇ ਸ਼ਹਿਰਦਾਰਾਂ ਦੇ ਸਹਿਯੋਗ ਨਾਲ ਸਾਡੀ ਸੰਸਥਾ ਦੇ ਸਾਰੇ ਨੰਬਰਾਂ ਦੀ ਪਿਛਲੇ 1 ਮਹੀਨੇ ਤੋਂ ਮਿਹਰਤ ਉਹ ਅੱਜ ਪੂਰਾ ਰੰਗ ਲਿਆਈ ਆ ਅੱਜ ਦਾ ਸਾਡਾ ਪ੍ਰੋਗਰਾਮ ਸੀ ਸਨਾਤਨ ਚੇਤਨਾ ਮੰਚ ਗੁਰਦਾਸਪੁਰ ਵੱਲੋਂ ਇਹ ਬਹੁਤ ਵਧੀਆ ਸੀ ਸਾਡਾ ਇਹ ਚੌਥਾ ਪ੍ਰੋਗਰਾਮ ਸੀਗਾ ਤਨ ਤੇਰੇਸ ਵਾਲੇ ਦਿਨ ਗੁਰਦਾਸਪੁਰ ਹਨੂਮਨ ਚੌਂਗ ਦੇ ਵਿੱਚ ਦੀਪ ਉਸਤਵ ਕਰਨ ਦਾ ਚੌਥੇ ਪ੍ਰੋਗਰਾਮ ਦੇ ਵਿੱਚ ਅਸੀਂ 11000 ਇੱਕ ਦੀਪਕ ਜਲਾਏ ਆ ਸਾਡੇ ਅੱਜ ਦੇ ਮੁੱਖ ਮਹਿਮਾਨ ਧਿਆਨਪੁਰ ਵਾਲੇ ਬਾਬਾ ਜੀ ਸੀਗੇ ਉਹਨਾਂ ਦੇ ਨਾਲ ਗੁਰਦਾਸਪੁਰ ਤੋਂ ਰਮਨਬੈਲ ਜੀ ਸੀ ਕਿ ਜਿਹੜਾ ਸਾਡੇ ਮੁੱਖ ਮਹਿਮਾਨ ਸੀਗੇ ਏਡੀਸੀ ਸਾਹਿਬ ਉਹਨਾਂ ਦੀ ਸਿਹਤ ਖਰਾਬ ਹੋਣ ਕਰਕੇ ਮੈਸੇਜ ਆ ਗਿਆ ਵੀ ਉਹ ਨਹੀਂ ਆ ਰਹੇ ਅਸੀਂ ਸ਼ਹਿਰ ਵਾਸੀਆਂ ਦਾ ਬਹੁਤ ਧੰਨਵਾਦੀ ਆ ਜਿਨ੍ਹਾਂ ਨੇ ਪੂਰੇ ਸਹਿਯੋਗ ਨਾਲ ਇਸ ਪ੍ਰੋਗਰਾਮ ਦੇ ਵਿੱਚ ਪੂਰੀ ਸ਼ਿਰਕਤ ਕੀਤੀ ਦਿਲੋਂ ਔਰ ਸਹਿਯੋਗ ਕਰਕੇ 11000 ਇੱਕ ਦੀਪਕ ਜਵਾਨ ਦੇ ਵਿੱਚ ਪੂਰਾ ਸਾਥ ਦਿੱਤਾ ਇਸ ਦੇ ਨਾਲ ਅਸੀਂ ਇਸ ਪ੍ਰੋਗਰਾਮ 'ਚ ਗੁਰਦਾਸਪੁਰ ਦੇ ਸਾਰੇ ਮੰਦਿਰ ਕਮੇਟੀਆਂ ਧਾਰਮਿਕ ਕਮੇਟੀਆਂ ਸਸਥਾਵਾਧਾਰਮਿਕ ਸਾਰਿਆਂ ਨੂੰ ਸਨਮਾਨਿਤ ਕੀਤਾ ਇਹ ਸਾਡਾ ਜਿਹੜਾ ਪ੍ਰੋਗਰਾਮ ਦਾ ਮਕਸਦ ਤੇ ਮਿਸ਼ਨ ਆਉਣ ਵਾਲੀ ਪੀੜ੍ਹੀ ਨੂੰ ਆਪਣੇ ਸਨਾਤਨ ਧਰਮ ਦੇ ਨਾਲ ਜੋੜਨ ਦਾ ਇਹ ਉਹੀ ਉਪਰਾਲਾ ਵੀ ਆਪਣੀ ਜਿਹੜੀ ਨਵੀਂ ਜਨਰੇਸ਼ਨ ਆ ਉਹ ਮੋਬਾਈਲ ਦੇ ਵਿੱਚੋਂ ਨਿਕਲ ਕੇ ਤੇ ਆਪਣੇ ਪੁਰਾਤਨ ਜਿਹੜੇ ਸਨਾਤਨ ਦੇ ਕਾਰੇ ਨੇ ਉਹਨਾਂ ਨੂੰ ਅਡਾਪਟ ਕਰੇ ਤੇ ਸਨਾਤਨ ਨੂੰ ਅੱਗੇ ਚੁੱਕਿਆ ਜਾ ਬਹੁਤ ਕਾਮਯਾਬ ਸਾਰੇ ਸ਼ਹਿਰਦਾਰਾਂ ਦੇ ਸਹਿਯੋਗ ਨਾਲ ਸਾਡੀ ਸੰਸਥਾ ਦੇ ਸਾਰੇ ਮੈਂਬਰਾਂ ਦੀ ਪਿਛਲੇ 1 ਮਹੀਨੇ ਤੋਂ ਮਿਹਨਤ ਔਰ ਅੱਜ ਪੂਰਾ ਰੰਗ ਲਿਆਈ ਆ ਜਿਹੜਾ ਇਹ ਕਾਮਯਾਬ ਪ੍ਰੋਗਰਾਮ ਉਹਨਾਂ ਦੀ ਮਿਹਨਤ ਕਰਕੇ ਹੋਇਆ ਨੇ ਚੇਤਨਾ ਮੰਚ ਰਜਿਸਟਰ ਗੁਰਦਾਸਪੁਰ ਵੱਲੋਂ ਹਰ ਸਾਲ ਦੀ ਤਰ੍ਹਾਂ ਅੱਜ ਦੀਵਾਲੀ ਦੇ ਉਪਲਕਸ਼ ਔਰ ਤਾਂਤਰੇਸ ਦੇ ਦਿਨ ਦੇ ਉੱਪਰ 11001 ਦੀਪਮਾਲਾ ਜਿਹੜੀ ਆ ਗੁਰਦਾਸਪੁਰ ਦੀ ਪਾਵਨ ਪਵਿੱਤਰ ਧਰਤੀ ਹਰਮਨ ਚੌਕ ਦੇ ਲਾਲ ਸਾਡਾ ਹਰਮਨ ਮੰਦਿਰ ਆ ਉਹਦੇ ਦੀ ਕੀਤੀ ਆ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਸਾਡੇ ਇਲਾਕੇ ਨੂੰ ਅਸ਼ੀਰਵਾਦ ਦੇਣ ਵਾਸਤੇ ਮੰਤ ਸਾਹਿਬ ਕਿਹੜੇ ਤਿਉਹਾਰ 'ਪਰ ਤਾਂ ਚੜ੍ਹ ਕੇ ਆਏ ਨੇ ਉਹਨਾਂ ਦੇ ਅਸ਼ੀਰਵਾਦ ਦੇ ਨਾਲ ਅੱਜ ਬਹੁਤ ਪ੍ਰੋਗਰਾਮ ਵਧੀਆ ਰਿਹਾ ਰੂਹਾਨੀਅਤ ਦੇ ਨਾਲ ਰੰਗਿਆ ਸਾਡੀਆਂ ਭੈਣਾਂ ਨੇ ਬੱਚਿਆਂ ਨੇ ਬਹੁਤ ਪਰਮਾਤਮਾ ਦੀ ਮਹਿਮਾ ਨੂੰ ਗਾਇਆ ਅੱਛੇ ਅੱਛੇ ਭਜਨ ਗਾ ਕੇ ਹਿਮੇਸ਼ਵਰ ਦਾ ਨਾਲ ਲਿਆ ਸੋ ਮੈਂ ਮਹਿਸੂਸ ਕਰਦਾ ਸ੍ਰੀ ਪ੍ਰਬਾਤ ਬਾਜੀ ਸ਼ੇਖੀ ਸਾਹਿਬ ਮਿਹਰ ਕਿਰਪਾ ਸਾਡੇ ਇਲਾਕੇ ਤੇ ਬਣੀ ਰਵੇ ਇੱਥੋਂ ਦੇ ਲੋਕ ਖੁਸ਼ਹਾਲ ਖੁਸ਼ਹਾਲ ਹੋਣ ਸਭਿਆ ਸੇਤਾ ਹੋ ਨਬਿਆ ਉਗਰਾ ਹੋ ਔਰ ਦੀਵਾਲੀ ਦੇ ਮੌਕੇ ਦੇ ਉੱਪਰ ਇਲਾਕਾ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਤੇ ਸ਼ੁਭ ਕਾਮਨਾਵਾਂ ਇਹਦੇ ਨਾਲ ਜਿਹੜੀ ਸਾਡਾ ਪੁਰਾਣੀ ਇਹ ਹਿੰਦੁਸਤਾਨ ਦੀ ਸੰਸਕ੍ਰਿਤੀ ਆ ਜਿਹਨੂੰ ਸनातਨ ਚੇਤਨਾ ਮੰਚ ਜਾਗਰਿਤ ਕਰ ਰਿਆ ਆਉਣ ਵਾਲੀ ਪੀੜ੍ਹੀ ਨੂੰ ਉਹ ਸੰਸਕ੍ਰਿਤੀ ਦੇ ਨਾਲ ਜੋੜ ਰਿਹਾ ਹੈ ਇਹ ਇੱਕ ਬਹੁਤ ਵੱਡੀ ਗੱਲ ਹੈ ਬੱਚੇ ਸਾਡੀ ਸਾਡੀ ਅਗਲੀ ਪੀੜ੍ਹੀ ਆ ਉਹ ਪੁਰਾਣੀ ਸੰਸਕ੍ਰਿਤੀ ਨੂੰ ਕਿਤੇ ਨਾ ਕਿਤੇ ਭੁੱਲੀ ਜਾ ਰਹੀ ਸੀ ਉਹਨਾਂ ਨੂੰ ਦੁਬਾਰਾ ਜਾਗਰਿਤ ਕਰਨ ਲਈ ਇਹ ਇੱਕ ਬਹੁਤ ਵੱਡਿਆ ਉਪਰਾਲਾ ਔਰ ਮੈਂ ਸਾਰੀ ਟੀਮ ਨੂੰ ਸਦਾਤਨ ਸਦਾਤਨ ਖੇਤਰਾ ਮੰਚ ਦੀ ਟੀਮ ਨੂੰ ਇਸ ਗੱਲ ਦੀ ਮੁਬਾਰਕ ਦਿਨਾ ਉਹਨਾਂ ਨੇ ਸਦਾਤਨ ਦੀਆ ਉਹਨਾਂ ਕਦਰਾਂ ਕੀਮਤਾਂ ਨੂੰ ਪਾਜ਼ਾ ਕਰਕੇ ਲੋਕਾਂ ਦੇ ਵਿੱਚ ਪਹੁੰਚਾਇਆ ਔਰ ਅੱਜ ਇਹ ਜੜਾਈ ਕੀ ਦੀ ਜਲਿਆ ਉਹ ਬਸ ਸਮਝਦਾ ਵੀ ਇਨਤਕਾਰ ਨੂੰ ਖਤਮ ਕਰੇ ਇੱਕ ਨਵੀਂ ਰੋਸ਼ਨੀ ਆਏ ਸਾਡੀ ਜ਼ਿੰਦਗੀਆਂ ਸੁਖਰੇੜੀਆਂ ਹੋਣ ਪਰਮੇਸ਼ਵਰ ਦੀ ਅਪਾਰ ਕਿਰਪਾ